ਸਿਕੰਦਰ ਸਿੰਘ ਮਲੂਕਾ ਹੋਣਾਂ ਨੇ ਬੜੀ ਦੇਰ ਬਾਅਦ ਜਿਹੜੀ ਹੈ ਚੁੱਪੀ ਜੇ ਆਪਾਂ ਕਹੀਏ ਕਿ ਤੋੜੀ ਹੈਗੀ ਹੈ ਸਾਰੇ ਮਸਲੇ ਤੇ। ਪਿਛਲੇ ਦਿਨੀ ਉਹਨਾਂ ਨੇ ਸਾਰਾ ਦੱਸਿਆ ਕਿ ਕਿਉਂ ਉਹ ਚੋਣ ਪ੍ਰਚਾਰ 'ਚ ਨਹੀਂ ਜਾ ਰਹੇ, ਕਿਉਂਕਿ ਹੁਣ ਪਰਿਵਾਰਕ ਮਾਹੌਲ ਦੇ ਵਿੱਚ ਐਥੀਕਲੀ ਵੀ ਬੰਦੇ ਨੂੰ ਲੱਗਦਾ ਹੈ ਨਾ ਵੀ ਮੇਰੀ ਨੂੰਹ ਪੁੱਤ ਤੇ ਜਿਹੜੇ ਨੇ ਭਾਜਪਾ ਦੇ ਵਿੱਚ ਨੇ ਤੇ ਮੈਂ ਅਕਾਲੀ ਦਲ ਹੁਣ ਉਹ ਛੱਡ ਵੀ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਅਜੇ ਤੱਕ ਪੋਸਟਾਂ ਉਹਨਾਂ ਕੋਲ ਦੋਨੋਂ ਹੀ ਹਨ। ਠੀਕ ਹੈ, ਹਲਕਾ ਇੰਚਾਰਜ ਦੀ ਪੋਸਟ ਉਹਨਾਂ ਤੋਂ ਜਿਹੜੀ ਉਹ ਲੈ ਲਈ ਗਈ ਸੀ, ਪਰ ਜਿਹੜੀ ਪ੍ਰਸ਼ਾਸਨਿਕ ਕਮੇਟੀ ਹੈ ਉਹਦੇ ਵੀ ਉਹ ਆਪਾਂ ਕਹੀਏ ਕਿ ਉਹਦੇ 'ਚ ਵੀ ਉਹ ਮੌਜੂਦ ਹੈਗੇ ਨੇ। ਦੂਜੇ ਬੰਨੇ ਜਿੱਦਾਂ ਪੋਸਟਾਂ ਉਹਨਾਂ ਕੋਲ ਹਨ, ਹੁਣ ਉਹ ਚੋਣ ਪ੍ਰਚਾਰ ਤੇ ਨਹੀਂ ਜਾ ਰਹੇ। ਉਹ ਕਹਿੰਦੇ ਵੀ ਮੈਂ ਉਧਰਲੇ ਬੰਨੇ ਜਾਵਾਂ ਜਾਂ ਫਿਰ ਦੂਜੇ ਬੰਨੇ ਜੇ ਮੈਂ ਉਹਨਾਂ ਦੇ ਆਪੋਜ਼ਿਟ ਕਰਨਾ ਹੈ ਤੇ ਤਾਂ ਵੀ ਲੋਕਾਂ ਨੇ ਕਹਿਣਾ ਵੀ ਤੁਹਾਡੇ ਨੂੰਹ ਪੁੱਤ ਤੇ ਉਧਰ ਨੇ। ਬੜਾ ਉਹਨਾਂ ਦਾ ਆਪਾਂ ਕਹੀਏ ਕਿ ਉਸ ਦੇ ਵਿੱਚ ਇੰਟਰਵਿਊ ਦੇ ਵਿੱਚ ਬੜਾ ਉਹਨਾਂ ਦਾ ਜਿਹੜਾ ਦਰਦ ਕਿਤੇ ਨਾ ਕਿਤੇ ਝਲਕਿਆ ਹੈਗਾ ਹੈ। ਔਰ ਅਕਾਲੀ ਦਲ ਨੂੰ ਔਰ ਉਹਨਾਂ ਨੇ ਬੜਾ ਸੁਖਬੀਰ ਸਿੰਘ ਬਾਦਲ ਤੇ ਤੰਜ ਕੱਸੇ ਜਾਂ ਕਹਿ ਲਈਏ ਜਾਂ ਬੜਾ ਥੰਮੇ ਹੋਏ ਠਰਮੇ ਹੋਏ ਜਿਹੜੇ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਅਪਰੋਚ ਕੀਤਾ ਗਿਆ ਸੀ ਕਿ ਇਹਨਾਂ ਨੂੰ ਮਨਾ ਲਿਆ ਜਾਵੇ।